ਵੇਖਿਆ ਦੁਨੀਆ ਤੇ, ਮੈਨੂੰ ਰੱਬ ਵਰਗੀ ਮੇਰੀ ਮਾਂ ਲੱਗਦੀ। ਮੈਂ ਰੱਬ ਨੀ ਵੇਖਿਆ ਦੁਨੀਆ ਤੇ, ਮੈਨੂੰ ਰੱਬ ਜਿਹੀ ਮੇਰੀ ਮਾਂ ਲੱਗਦੀ। ਜਦੋਂ ਵਿਹੜੇ ਦੇ ਵਿੱਚ ਬੈਠੀ ਤੂੰ, ਘਰ ਭਰਿਆ ਭਰਿਆ ਲੱਗਦਾ ਮਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਉੱਪਰ ਤਹਿ ਦਿਲੋਂ ਸਵਾਗਤ ਹੈ। ਮਾਂ, ਮਾਂ ਬਹੁਤ ਵੱਡਾ ਸ਼ਬਦ ਹੈ। ਕਹਿੰਦੇ ਹਨ, ਜਿੱਥੇ ਪਰਮਾਤਮਾ ਨਹੀਂ ਜਾ ਸਕਦਾ, ਉੱਥੇ ਪਰਮਾਤਮਾ ਮਾਂ ਨੂੰ ਭੇਜ ਦਿੰਦਾ ਹੈ। ਮਾਂ ਦੀ ਮਮਤਾ ਉੱਤੇ ਦੁਨੀਆ ਤੇ ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ। ਮਾਂ ਦੀ ਮਮਤਾ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਇਹ ਕਰਿਸ਼ਮਾ ਉਦੋਂ ਹੋਇਆ ਜਦੋਂ ਮਾਂ ਦੀ ਮਮਤਾ ਕਿਸੇ ਹੋਰ ਲਈ ਜਾਗਦੀ ਹੈ। ਗਿਰ ਨੈਸ਼ਨਲ ਪਾਰਕ ਵਿੱਚ ਰੈਸਕਿਊ ਟੀਮ ਸ਼ੇਰ ਦਾ ਮੁਆਇਨਾ ਕਰਨ ਜਾਂਦੇ ਹੀ ਰਹਿੰਦੇ ਹਨ। ਉਹਨਾਂ ਨੇ ਦੇਖਿਆ ਕਿ ਇੱਕ ਸ਼ੇਰਨੀ ਗਰਭਵਤੀ ਹੈ ਅਤੇ ਕੁਝ ਦਿਨਾਂ ਬਾਅਦ ਉਸਨੇ ਤਿੰਨ ਬੱਚਿਆਂ ਨੂੰ ਜਨਮ ਦਿੱਤਾ। ਕੁਝ ਦਿਨ ਗੁਜ਼ਰਨ ਤੋਂ ਬਾਅਦ ਰੈਸਕਿਊ ਟੀਮ ਫੇਰ ਮੁਆਇਨਾ ਕਰਨ ਲਈ ਗਈ। ਉਹ ਦੇਖਦੇ ਹਨ ਕਿ ਉਹ ਸ਼ੇਰਨੀ ਦੀ ਮੌਤ ਹੋ ਚੁੱਕੀ ਹੈ। ਸ਼ੇਰਨੀ ਨੂੰ ਚੁੱਕ ਕੇ ਲਿਆਂਦਾ ਗਿਆ ਅਤੇ ਉਸ ਦੇ ਸੈਂਪਲ ਲਏ ਗਏ। ਸੈਂਪਲਾਂ ਤੋਂ ਪਤਾ ਲੱਗਾ ਕਿ ਕੋਬਰਾ ਸੱਪ ਦੇ ਕੱਟਣ ਨਾਲ ਉਸ ਦੀ ਮੌਤ ਹੋ ਗਈ ਹੈ। ਰੈਸਕਿਊ ਟੀਮ ਨੇ ਇਹ ਸਮਝਿਆ ਕਿ ਹੋ ਸਕਦਾ ਸ਼ਾਇਦ ਉਸ ਦੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਕੁਝ ਹੀ ਦਿਨਾਂ ਬਾਅਦ ਰੈਸਕਿਊ ਟੀਮ ਨੂੰ ਫੇਰ ਜੰਗਲ ਵਿੱਚ ਮੁਆਇਨਾ ਕਰਨ ਲਈ ਜਾਣਾ ਪਿਆ। ਰੈਸਕਿਊ ਟੀਮ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹਨਾਂ ਨੇ ਦੇਖਿਆ ਕਿ ਇੱਕ ਕੁੱਤੀ ਸ਼ੇਰਨੀ ਦੇ ਬੱਚਿਆਂ ਨੂੰ ਪਾਲ ਰਹੀ ਹੈ ਅਤੇ ਸ਼ੇਰ ਦੇ ਬੱਚੇ ਉਸ ਨੂੰ ਆਪਣੀ ਮਾਂ ਹੀ ਸਮਝ ਰਹੇ ਹਨ। ਰੈਸਕਿਊ ਟੀਮ ਉਹ ਬੱਚਿਆਂ ਨੂੰ ਜੰਗਲ ਵਿੱਚ ਸੁਰੱਖਿਅਤ ਥਾਂ ਤੇ ਲਿਜਾਣਾ ਚਾਹੁੰਦੇ ਸਨ।
ਪਰ ਉਹ ਸ਼ੇਰਨੀ ਦੇ ਬੱਚੇ ਉਸ ਦਾ ਜ਼ਿਆਦਾ ਹੀ ਵੈਰਾਗ ਕਰ ਰਹੇ ਸਨ। ਇਸ ਲਈ ਉਹਨਾਂ ਨੂੰ ਕੁੱਤੀ ਨੂੰ ਵੀ ਨਾਲ ਲਿਜਾਣਾ ਪਿਆ। ਸ਼ੇਰ ਦੇ ਬੱਚੇ ਕੁੱਤੀ ਦਾ ਹੀ ਦੁੱਧ ਚੁੰਘਦੇ ਸਨ ਅਤੇ ਉਸ ਨੂੰ ਹੀ ਮਾਂ ਸਮਝਦੇ ਸਨ। ਸ਼ੇਰ ਦੇ ਬੱਚੇ ਹੁਣ ਵੱਡੇ ਹੋ ਚੁੱਕੇ ਹਨ ਅਤੇ ਹੁਣ ਕੁੱਤੀ ਵੀ ਉਹਨਾਂ ਦੇ ਨਾਲ ਹੀ ਰਹਿ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਜੇ ਗਲਤੀ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।